ਆਪਾਂ ਵੀ ਇਸ ਸਾਲ ਮੱਕੀ ਦੀਆਂ ਦੋ ਵੈਰਾਈਟੀਆਂ ਲਾਈਆਂ ਸੀਗੀਆਂ, Pioneer ਅਠਾਰਾਂ ਚੁਤਾਲੀ ਤੇ ਰਾਸੀ ਤੀਹ ਤੇਤੀ। ਦੇਖ ਸਕਦੇ ਹੋ ਤੁਸੀਂ, Pioneer ਦੀ ਗਰੋਥ ਚੈੱਕ ਕਰਾ ਰਹੇ ਹਾਂ ਜੀ ਅਠਾਰਾਂ ਚੁਤਾਲੀ ਦੀ। ਪੂਰੀ ਲਿਸ਼ਕਾ ਮਾਰਦੀ ਆ ਵੀ ਮੱਕੀ, ਗਰੋਥ ਆਪਾ। ਤੇ ਹੁਣ ਹੁਣ ਤੁਸੀਂ ਗਰੋਥ ਚੈੱਕ ਕਰ ਲਓ ਜੀ ਰਾਸੀ ਦੀ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ Facebook page ਤੇ। ਆਪਾਂ ਵੀ ਇਸ ਸਾਲ ਮੱਕੀ ਦੀਆਂ ਦੋ ਵੈਰਾਈਟੀਆਂ ਲਾਈਆਂ ਸੀਗੀਆਂ, Pioneer ਅਠਾਰਾਂ ਚੁਤਾਲੀ ਤੇ ਰਾਸੀ ਤੀਹ ਤੇਤੀ। ਦੇਖ ਸਕਦੇ ਹੋ ਤੁਸੀਂ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਇਹਨਾਂ ਦੀ। ਮੱਕੀ ਦੀ ਬਿਜਾਈ ਆਪਾਂ ਕਰੀ ਸੀਗੀ ਜੀ ਸਤਾਈ ਅਪ੍ਰੈਲ ਨੂੰ, ਤੇ ਅੱਜ ਲਗਭਗ ਇਕੱਤੀ ਦਿਨਾਂ ਦੀ ਮੱਕੀ ਹੋ ਗਈ ਆ, ਮਹੀਨੇ ਦੀ ਮੱਕੀ ਕਹਿ ਸਕਦੇ ਹੋ ਤੁਸੀਂ। ਇੱਧਰਲੀ ਸਾਈਡ ਤਾਂ ਹੈਗੀ ਹੈ ਜੀ Pioneer ਦੀ ਅਠਾਰਾਂ ਚੁਤਾਲੀ, ਮੱਕੀ ਦੀ ਗਰੋਥ ਚੈੱਕ ਕਰ ਸਕਦੇ ਹੋ ਤੁਸੀਂ, ਅਠਾਰਾਂ ਚੁਤਾਲੀ ਹੈ ਜੀ Pioneer ਦੀ। ਇੱਧਰਲੀ ਸਾਈਡ ਆ ਗਿਆ ਜੀ ਰਾਸ਼ੀ ਦਾ ਤੀਹ ਤੇਤੀ, ਮੱਕੀ ਦੀ ਬਿਜਾਈ ਕਰੀ ਸੀ ਇੱਧਰ ਰਾਸ਼ੀ ਤੀਹ ਤੇਤੀ। ਇਹ ਵੀ ਆਪਾਂ ਸੇਮ ਡੇ ਬਈ ਮੱਕੀ ਦੀ ਬਿਜਾਈ ਕਰੀ ਸੀ, ਸੇਮ ਡੇ ਆਪਾਂ ਪਾਣੀ ਲਾਇਆ ਸੀ ਤੇ ਰੇਹ ਸਪਰੇ ਇੱਕੋ ਜਿਹਾ ਦੋਨਾਂ ਮੱਕੀਆਂ ਨੂੰ, Pioneer ਅਠਾਰਾਂ ਚੁਤਾਲੀ ਤੇ ਰਾਸ਼ੀ ਤੀਹ ਤੇਤੀ। ਤੇ ਹੁਣ ਆਪਾਂ ਵਾਹਣ ਦੇ ਅੰਦਰ ਚੱਲਦੇ ਹਾਂ, ਤੁਹਾਨੂੰ ਮੱਕੀ ਦੀ ਗਰੋਥ ਚੈੱਕ ਕਰਾਉਣੇ ਆ। ਇੱਧਰਲੀ ਸਾਈਡ ਦੇਖ ਸਕਦੇ ਹੋ ਤੁਸੀਂ ਮੱਕੀ ਦੀ ਗਰੋਥ, ਇਹ ਆ ਗਈ ਜੀ Pioneer ਦੀ ਅਠਾਰਾਂ ਚੁਤਾਲੀ। ਦੇਖ ਸਕਦੇ ਹੋ ਜੀ ਤੁਸੀਂ, ਇਕੱਤੀ ਦਿਨਾਂ ਦੀ ਮੱਕੀ ਲਗਭਗ ਹੋ ਗਈ ਹੈ ਜੀ ਅੱਜ। ਮਹੀਨਾ, ਇੱਕ ਮਹੀਨਾ ਕਹਿ ਸਕਦੇ ਹੋ ਤੁਸੀਂ, ਇੱਕ ਮਹੀਨੇ ਦੀ ਮੱਕੀ ਹੋ ਚੁੱਕੀ ਹੈ ਜੀ Pioneer ਅਠਾਰਾਂ ਚੁਤਾਲੀ। ਦੇਖ ਸਕਦੇ ਹੋ ਗਰੋਥ ਤੁਸੀਂ ਮੱਕੀ ਦੀ। ਬਾਕੀ ਬਈ ਹੁਣ ਆਪਾਂ ਖਾਲ ਖੂਲ ਘੜਿਆ ਪਿਆਗਾ, ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਕੱਲ ਨੂੰ ਆਪਾਂ ਮੱਕੀ ਦੇ ਵਿੱਚ ਪਾਣੀ ਛੱਡ ਦੇਣਾਗਾ। ਥੋੜਾ ਜਿਹਾ ਖਾਲ ਰਹਿੰਦਾ, ਉਹ ਵੀ ਘੜ ਦਾਂਗੇ, ਕੱਲ ਨੂੰ ਪਾਣੀ ਲਾ ਦਾਂਗੇ ਇੱਕ ਵਾਰੀ ਦੁਬਾਰੇ। ਤੇ ਇਹ ਆਪਾਂ ਤੁਹਾਨੂੰ Pioneer ਦੀ ਗਰੋਥ ਚੈੱਕ ਕਰਾ ਰਹੇ ਹਾਂ ਜੀ ਅਠਾਰਾਂ ਚੁਤਾਲੀ ਦੀ। ਦੇਖ ਸਕਦੇ ਹੋ ਤੁਸੀਂ ਮੱਕੀ ਦੀ ਗਰੋਥ ਦੋਸਤੋ, Pioneer ਅਠਾਰਾਂ ਚੁਤਾਲੀ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਰਾਸੀ ਤੀਹ ਤੇਤੀ। ਇਹ ਤਾਂ ਆ ਗਈ ਜੀ Pioneer ਅਠਾਰਾਂ ਚੁਤਾਲੀ। ਦੇਖ ਸਕਦੇ ਹੋ ਬਈ ਤੁਸੀਂ, ਪੂਰੀ ਜੰਮੀ ਖੜੀ ਹੈ ਇੱਧਰਲੀ ਸਾਈਡ ਮੱਕੀ। ਆਹ ਵਾਹਣ 'ਚ ਥੋੜੀ ਜਿਹੀ ਆਪਾਂ ਮਿੱਟੀ ਚੱਕੀ ਸੀ, ਤਾਂ ਕਰਕੇ ਥੋੜਾ ਡਾਊਨ ਆ ਕੰਮ। ਇਧਰੋਂ ਤੁਸੀਂ ਦੇਖ ਸਕਦੇ ਹੋ Pioneer ਅਠਾਰਾਂ ਚੁਤਾਲੀ ਦੀ ਗਰੋਥ ਪੂਰੀ ਲਿਸ਼ਕਾ ਮਾਰਦੀ ਆ ਵੀ ਮੱਕੀ, ਗਰੋਥ ਆਪਾ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਆਂ ਜੀ ਰਾਸੀ ਤੀਹ ਤੇਤੀ ਵਾਲੀ ਸਾਈਡ। ਆਹ Pioneer ਆ, ਇੱਧਰਲੀ ਸਾਈਡ ਖਾਲ ਦੇ ਆਪਾਂ ਰਾਸੀ ਲਾਇਆ ਸੀ ਤੀਹ ਤੇਤੀ। ਇੱਥੇ ਥੋੜਾ ਜਿਹਾ ਪੋਰ ਬੰਦ ਰਹਿ ਗਏ ਸੀਗੇ, ਦੁਬਾਰੇ ਲਾਏ ਸੀਗੇ ਬਈ ਆਪਾਂ ਇਹ ਥੋੜੇ ਜਿਹੇ, ਤਾਂ ਕਰਕੇ ਨਾਲ ਜੇ ਨਹੀਂ ਰਲਦੇ ਹੈਗੇ। ਇਧਰੋਂ ਦੇਖ ਸਕਦੇ ਹੋ ਤੁਸੀਂ, ਇਹ ਆ ਗਿਆ ਜੀ ਰਾਸੀ ਦਾ ਤੀਹ ਤੇਤੀ। ਦੇਖੋ ਬਈ, ਹੁਣ ਆਪਾਂ ਸੈਂਟਰ 'ਚ ਆ ਚੁੱਕੇ ਆ ਮੱਕੀ ਦੇ ਜਮਾ। ਆਹ ਰਾਸੀ ਦੀ ਗਰੋਥ ਚੈੱਕ ਕਰੋ ਤੀਹ ਤੇਤੀ ਦੀ। ਦੋਨਾਂ ਮੱਕੀਆਂ ਦੇ ਵਿੱਚ ਬਈ ਇੱਕੋ ਦਿਨ ਹੀ ਆਪਾਂ ਰੇ ਸਪਰੇ ਪਾਈ ਆ, ਸੇਮ ਪਾਣੀ ਲਾਇਆ, ਜਿੰਨਾ ਪਾਇਨੀਅਰ ਨੂੰ ਲਾਇਆ ਪਾਇਨੀਅਰ ਨੂੰ ਓਨਾ ਹੀ ਰਾਸੀ ਨੂੰ ਲਾਇਆ ਗਾ। ਤੇ ਆਪਾਂ ਅੱਗੇ ਅੱਗੇ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੇ ਰਹਾਂਗੇ ਵੀ ਕਿਹੜੀ ਮੱਕੀ ਜ਼ਿਆਦਾ ਨਿਕਲੀ ਆ। ਜਦੋਂ ਅਚਾਰ ਚੂਰ ਪਾਇਆ ਉਦੋਂ ਵੀ ਵੀਡੀਓ ਬਣਾ ਕੇ ਪਾਵਾਂਗੇ। ਤੇ ਬਾਕੀ ਰੀਲਾਂ ਤੇ ਸ਼ਾਰਟਸ ਆਈ ਜਾਣਗੀਆਂ ਆਪਣੇ ਚੈਨਲ ਤੇ, ਫੇਸਬੁੱਕ ਪੇਜ ਤੇ ਤੇ ਇੰਸਟਾਗ੍ਰਾਮ ਤੇ ਵੀ। ਤੇ ਹੁਣ ਤੁਸੀਂ ਗਰੋਥ ਚੈੱਕ ਕਰ ਲਓ ਜੀ ਰਾਸੀ ਦੀ। ਤੇ ਉਧਰਲੀ ਸਾਈਡ ਹੈਗੀ ਹੈ ਜੀ Pioneer ਅਠਾਰਾਂ ਚੁਤਾਲੀ, ਆ ਗਿਆ ਜੀ ਰਾਸੀ ਤੀਹ ਤੇਤੀ। ਜਿਵੇਂ ਜਿਵੇਂ ਅੱਗੇ ਅੱਗੇ ਮੱਕੀ ਆਪਣੀ ਵੱਧਦੀ ਜਾਊਗੀ, ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਗਰੋਥ ਮੱਕੀ ਦੀ। ਆਪਾਂ ਇਸ ਵਾਰ ਟਰਾਇਲ ਲਿਆ ਜੀ Pioneer ਅਠਾਰਾਂ ਚੁਤਾਲੀ ਤੇ ਰਾਸੀ ਤੀਹ ਤੇਤੀ ਦਾ। ਤੇ ਅੱਗੇ ਤੁਹਾਨੂੰ ਜਾਣਕਾਰੀ ਸ਼ੇਅਰ ਕਰਦੇ ਰਹਾਂਗੇ ਜਿਵੇਂ ਜਿਵੇਂ ਆਪਣੀ ਗਰੋਥ ਹੁੰਦੀ ਜਾਊ ਮੱਕੀ ਦੀ। ਇਹ ਮੱਕੀ ਆਪਣੀ ਜੀ ਕੁੱਲ ਮਿਲਾ ਕੇ ਇਕੱਤੀ ਕੁ ਦਿਨਾਂ ਦੀ ਹੋ ਗਈ। ਸਤਾਈ ਅਪ੍ਰੈਲ ਨੂੰ ਬਿਜਾਈ ਕਰਕੇ ਉਦਣ ਹੀ ਪਾਣੀ ਛੱਡਤਾ ਸੀ, ਨਹਿਰੀ ਪਾਣੀ ਲਾਤਾ ਸੀ ਦੋਨੇ ਪਾਸੇ, Pioneer 'ਚ ਵੀ ਤੇ ਰਾਸੀ 'ਚ ਵੀ। ਤੇ ਲਗਭਗ ਮਹੀਨੇ ਕੁ ਦੀ ਮੱਕੀ ਹੋ ਚੁੱਕੀ ਹੈ ਜੀ ਆਪਣੀ। ਤੇ ਬਾਕੀ ਆਪਣੇ ਫੇਸਬੁੱਕ ਪੇਜ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਅੱਗੇ ਅੱਗੇ ਆਪਾਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੇ ਰਹਾਂਗੇ ਵੀ ਕਿਹੜੀ ਮੱਕੀ ਦੀ ਗਰੋਥ ਵਧੀਆ ਗੀ, ਕਿਹੜੀ ਬੀਜਣੀ ਚਾਹੀਦੀ ਆ। ਆਪਾਂ ਇਸ ਸਾਲ ਟਰਾਇਲ ਲਿਆ ਜੀ Pioneer ਅਠਾਰਾਂ ਚੁਤਾਲੀ ਤੇ ਰਾਸੀ ਤੀਹ ਤੇਤੀ ਦਾ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਅੱਗੇ ਅੱਗੇ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।